पटना में वाह ਜਨਾਤਿਆ ਯਾਦ ਵਿੱਚ ਸਭਨਾਂ ਦੇ ਬਹਾਦਰ ਸਮਰਿਆ ਕਾਮਲ ਜੀ ਨਾਲ ਵਰਤਾਏ ਸਨਤਾਏ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਨਤਾਏ ਹੋਏ ਸਹਾਏ ਦਸਵੇਂ ਪਾਤਸ਼ਾਹਾਂ ਦੀ ਦੂਤ ਹੈ ਸ੍ਰੀ ਗੁਰਾਂਤ ਸਾਹਿਬ ਜੀ ਦੇ ਪਾਠ ਦਰਸ਼ਨ ਜਦਰ ਦਾ ਧਿਆਨ ਕਰਕੇ ਬੋਲਣ ਜੀ ਵਾਹਿਗੁਰੂ ਜੋਹਨ ਸਾਹਿਬ ਜਗਿਆ ਜਾਨੀ ਮੁਕਤਿਆ ਹਕੀਮਾ ਜਪੀਆਂ ਦੱਪੀਆਂ ਜਿਨਾ ਨਾਮ ਜਪਿਆ ਵੱਡ ਛੱਡਿਆ ਦੇਵ ਤੇ ਰਾਹੀ ਤੇਗ ਵਾਰੀ ਦੇਕੀਆਂ ਨੇ ਰਿੱਧ ਕੀਤਾ ਸਾਰਿਆਂ ਤੇ ਨਹੀਂ ਗਾ ਰਾਮ ਪਿਆਰਿਆਂ ਸਤਿਆਰਿਆਂ ਕੀ ਤੋਂ ਮੇਰਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਜਿਨਾ ਸਗਾ ਸਭੀਆਂ ਨੇ ਤਮਹਿ ਤੋ ਸਿੱਧ ਤੇ ਬਾਧ ਪੰਧ ਕਟਾਏ ਖੋਪੜੀਆਂ ਨੂੰ ਹਾਇਆ ਚਰਖੜੀਆਂ ਤੇ ਤੜੇ ਕਾਰ ਆਰਿਆਂ ਨਾਲ ਤਿਰਾਏ ਦੀਆਂ ਵੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਮਨ ਨਹੀਂ ਹਾਰੇ ਆ ਸਿੱਖੀ ਤੇ ਸਾਡਾ ਸੁਆਸ ਸੁਆਸ ਨਿਵਾਹੀ ਜਨਾ ਦੀ ਕਮਾਈ ਦਾ ਧਿਆਨ ਕਰਕੇ ਬੋਦੋ ਜੀ ਵਾਹਿਗੁਰੂ ਸਕਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਦੋ ਜੀ ਵਾਹਿਗੁਰੂ ਸਿੱਖੀ ਦਾ ਦੇਸਦਾਰ ਰਹਿਤਦਾਰ ਬਬੇਕਦਾਰ ਸਹਾਉਦਾਰ ਕੋਸਾਗਾਰ ਗਾਨ ਸਰਦਾਰ ਨਾਰਦਾਰ ਸ੍ਰੀ ਅੰਮ੍ਰਿਤ ਸੰਸਾਹਿਤੀ ਦੇ ਦਰਸ਼ਕ ਸੁਨਾ ਚੌਕੀਆਂ ਟੜੇ ਕੋਈ ਜੋਤ ਕੇ ਟਾਲ ਧਰਮਕਾ ਜੈਤਾਲ ਆਰ ਗੰਡੋਤੀ ਵਾਹੇ ਗੁਰੂ ਸਿੱਤਦਾ ਮਨਿ ਨਿਵ ਸਤਿ ਉੱਚੀ ਮਤ ਪਤ ਦਾ ਰਾਖਾ ਸਹਾਈ ਦਾ ਕਾਰ ਕੀਓ ਸ਼੍ਰੀ ਰਣਕਨ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਚ ਨੂੰ ਨਹੀਂ ਛੋੜਿਆ ਯਾਦ ਹੈ ਜੀ ਖੁੱਲੇ ਦਰਸਨ ਦੀਆਂ ਸੇਵਾ ਸੰਭਾਲਦਾ ਕਾ ਆਪਣੇ ਪਿਆਰੇ ਖਾਂ ਦੇ ਸਜਿਰੂ ਬਾਛੂ ਸਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸਹੀਦ ਗਾਜ ਸਾਹਿਬ ਜੀ ਵਿਖੇ ਸਾਤੂ ਜੀ ਆਪ ਵੀਰੇ ਅੰਮ੍ਰਿਤ ਵੇਰੇ ਤੋਂ ਖੁੱਲੇ ਦਰਸ਼ਨ دیدار ਅਤੇ ਪਾਵਨ ਹੁਕਮਨਾਮੇ ਦੀ ਰਾਤ ਬਚ ਕਰਕੇ ਨਿਹਾਲ ਕੀਤਾ ਸਤਿ ਨੰਦੀ ਸੇਵਾ ਹੋਈ ਸੋਹਣਾ ਸਾਹਿਬੇ ਜਾਣ ਤੁਰ ਕੋਏ ਕਰਵਦਾ ਤਾਂ ਕਾਬੋਲ ਚੁੱਕ ਮੁਆਫ਼ ਕਰਨੀ ਅਕੇ ਤੋਂ ਸੁਵਤ ਪਛਿਤਰ ਨਹੀਂ ਪੜੀ ਹੋਈ ਗੁਰਬਾਣੀ ਦਾ ਭਾਵ ਦਰ ਆਈ ਸੰਗਤ ਦੇ ਹਿਰਦਿਆਂ ਤੇ ਵਸੋਰਾ ਦਰ ਆਈ ਸੰਗਤ ਦੀ ਹਾਜ਼ਰੀ ਦੇ ਨੋਨ ਕੋ ਨ ਦੇ ਧਾਵਾਂ ਸ਼ਿਵ ਮੰਦਰ ਤਵਾਨ ਕੰਨੀਆਂ ਕਦਮ ਕਦਮ ਨੇਕ ਰਿਚਲਾਉਣਾ ਸ਼ੁਭ ਭਾਵਨਾਵਾਂ ਗੁਰਮਤਿ ਅੰਸਾਰ ਪੂਰੀਆਂ ਕੰਨੀਆਂ ਜੜਦੀ ਕਰਾ ਵਿੱਚ ਰੱਖਣਾ ਸਰਬਤ ਸੰਗਤ ਦੇ ਕਾਰਜ ਰਾਸ ਕਰਨੇ ਚਾਰ ਕਹਿਰ ਬਿਨਾ ਆਪ ਜੀ ਦੇ ਬਾਣੀ ਅੰਦਰ ਬਲੀਤ ਹੋਇਆ ਚਾਰ ਪਹਿਜ ਸੋਤਰੀ ਜੀ ਕਰੋ ਤੇਰਾ ਆਪ ਜੀ ਦਾ ਪਾਵਨ ਸਰੂਪ ਪ੍ਰਕਾਸ਼ ਅਸਥਾਨ ਤੋਂ ਸੁਖ ਅਸਥਾਨ ਤੇ ਰਜਾ ਦੀ ਆਵਾਜ ਬੱਚੋ ਦੀ ਰਸਤੇ ਦੀ ਬਾਦ ਕਾਮ ਅਗਰ ਸਰਨ ਸਹਾਈ ਹੋਣ ਦੀ ਸੁਧਮਾ ਵਾ